ਹਾਂ ਵੀ ਮਿੱਤਰੋ ਪਿਆਰਿਓ, ਸਾਰੇ ਜਣੇ ਭਰਾ ਨਿਗਾਹ ਮੇਰੇ ਵੱਲ ਮਾਰਿਓ। ਆ ਰਿਹਾ ਆਪਣਾ ਵੱਛਾ, ਭਜਾ ਮਾੜਾ ਜਿਹਾ ਇਹਨੂੰ ਸਾਹਨ ਨੂੰ। ਹਮ ਮਰ ਓ ਗੜੀ। ਸੋ ਆਪਾਂ ਚੌਂਕੀ ਸਾਹਿਬ ਜਾਣ ਡਏ ਆ, ਵੱਛਾ ਆਪਣਾ ਜਾਣ ਡਿਆ ਪੰਜ ਸੌ ਦੀ ਸਪੀਡ ਤੇ ਅੱਜ। ਆਹ ਆ ਬੱਲੇ ਸ਼ੇਰਾ ਆ ਗੜੀ। ਤੇ ਆਪਣਾ ਭਰਾ ਨਾਲ ਆਪਣਾ ਗੋਪੀ ਭਰਾ ਫੁੱਲ ਭਜਾਉਂਦੇ ਹੋਏ। ਸੋ ਆਪਾਂ ਬਾਬੇ ਦੇ ਮੱਥਾ ਟੇਕ ਕੇ ਵਾਪਸ ਆਉਂਦੇ ਹੋਏ ਗੱਡੀ ਵੇਖੋ ਜਾਂਦੀ ਛਾਲਾਂ ਮਾਰਦੀ। ਉਹ ਉਹ ਗੱਡੀ ਦਾ ਪਿੱਛਾ ਚੈੱਕ ਹੁੰਦਾ ਆ, ਕਰੋ ਚੈੱਕ। ਆਹ ਸੋ ਆਪਣੇ ਭਰਾ ਪੂਰੀ ਐਂਡ ਕਰਾਉਣ ਦੇ ਹੋਏ ਨਿਸ਼ਾਨ ਹੁਣੀ।
ਓਏ ਉਹ ਲੜਨਾ ਮਾਰਨਾ।
ਅੱਜ ਮੁਰਗੇ ਬਾਜ਼ੀਆਂ ਐਂਡ ਅੱਤੀ ਰਹਿ ਯਾਰਾ, ਚੱਲ ਹਟ ਹਟ ਕੜੀ ਆ ਖੜਾ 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 ਮਰਦੇ ਘੜੀ, ਦੋ ਫੋਨ ਫੜੇ ਹੱਥ 'ਚ। ਆ ਵੇਖੋ ਆਪਣੇ ਬੰਦਿਆਂ ਦਾ ਪੂਰਾ ਜ਼ੋਰ ਲੱਗਣ ਡਿਆ ਵਾ। ਸੋ ਕੁੱਕੜ ਵੀ ਆਪਣਾ, ਉਹ ਸਾਡੇ ਕੁੱਕੜ ਨਹੀਂ, ਵੱਛਾ ਆਪਣਾ ਬਹੁਤ ਤੇਜ਼ ਜਾਣ ਡਿਆ ਵਾ। ਤੇ ਬਾਕੀ ਠੀਕ ਹੈ ਜੀ, ਬਾਬਾ ਗੱਲ ਕਰਦੇ।